ਅੱਜ ਸਰਕਾਰੀ ਬਰਜਿੰਦਰਾ ਕਾਲਜ ਵਿੱਚ ਜਿਹੜੀ BSc agriculture ਨੂੰ ਸੈਲਫ ਫਾਈਨਾਂਸ ਕਰਨ ਦਾ ਹੁਕਮ ਜਾਰੀ ਕੀਤਾ ਸੀਗਾ, ਉਹ ਸਾਨੂੰ MLA ਨੇ 2 ਦਿਨ ਦਾ ਭਰੋਸਾ ਦਿੱਤਾ ਸੀ ਕਿ 2 ਦਿਨਾਂ 'ਚ ਅਸੀਂ ਤੁਹਾਡੀ ਜਿਹੜੀ ਡਿਮਾਂਡ ਆ ਉਹਨੂੰ ਹੱਲ ਕਰ ਦਾਂਗੇ। ਇੱਥੋਂ ਸੰਧਵਾਂ ਨੂੰ ਵੀ ਜਿਹੜੀ ਮੇਲ ਭੇਜੀ ਵਿਦਿਆਰਥੀਆਂ ਨੇ, ਉਹ 'ਚ ਵੀ ਉਹਨੇ ਜਵਾਬ ਦਿੱਤਾ ਕਿ ਤੁਹਾਡਾ ਮਸਲਾ ਸਾਡੇ ਧਿਆਨ 'ਚ, ਅਸੀਂ ਹੱਲ ਕਰ ਦਾਂਗੇ। ਪਰ ਅੱਜ HEIS ਦੇ ਅੰਡਰ ਜਿਹੜਾ ਉਹ ਪ੍ਰਾਈਵੇਟ ਭਰਤੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ, BSc agriculture ਨੂੰ ਜਿਹੜਾ ਸੈਲਫ ਫਾਈਨਾਂਸ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ। ਪਰ ਜਿਹੜੀ ਮੇਨ ਮੰਗ ਸੀਗੀ ਕਿ BSc agriculture ਦੀ ਪੜ੍ਹਾਈ ਜਦੋਂ ਦੀ ਮਾਨਤਾ ਹੀ ਜਦੋਂ ਰੱਦ ਹੋ ਚੁੱਕੀ ਆ, ਤਾਂ ਇਕੱਲੇ ਪ੍ਰੋਫੈਸਰਾਂ ਨੂੰ ਤਨਖਾਹ ਦੇਣ ਦਾ ਕੀ ਫਾਇਦਾ? ਪਹਿਲਾਂ ਸਰਕਾਰ ਇੱਥੇ BSc agriculture ਦੀ ਮਾਨਤਾ ਬਹਾਲ ਕਰੇ, ਇਸ ਤੋਂ ਬਾਅਦ ਉਹਨੂੰ ਸਰਕਾਰੀ ਕਰੇ। ਸਰਕਾਰੀ ਕਰਨ ਤੋਂ ਬਾਅਦ ਜੋ ਵੀ ਡਿਮਾਂਡਾਂ ਨੇ ਉਹ ਸਰਕਾਰ ਪੂਰੀਆਂ ਕਰੇ, ਨਾ ਕਿ ਕਾਲਜ ਤੇ ਸਿੱਟੇ। ਇਹ ਕਾਲਜ ਸਰਕਾਰੀ ਕਾਲਜ ਹੈ, ਸਰਕਾਰ ਦੇ ਅੰਡਰ ਆਉਂਦਾ, ਇਹ ਕੋਈ ਪ੍ਰਾਈਵੇਟ ਕਾਲਜ ਨਹੀਂ ਹੈ ਵੀ ਸਰਕਾਰ ਜਿਹੜੀ ਉਹ ਪਾਸੇ ਹੋ ਚੁੱਕੀ ਹੈ ਇਸ ਗੱਲ ਤੋਂ। ਜਿੰਨਾ ਟਾਈਮ BSc agriculture ਦੀ ਪੜ੍ਹਾਈ ਦੀ ਮਾਨਤਾ ਨਹੀਂ ਬਹਾਲ ਹੋ ਜਾਂਦੀ, ਉਦੋਂ ਪਹਿਲਾਂ ਜਿਹੜਾ ਇਹ ਭਰਤੀਆਂ ਕਿਵੇਂ ਕਰ ਸਕਦੇ ਆ? ਉਹ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਆ ਵੀ ਜਿਹੜੀ ਪੜ੍ਹਾਈ ਤੇ ਸ਼ੁਰੂ ਕਰ ਦਿਓ ਬਿਨਾਂ ਮਾਨਤਾ ਦੇ। ਉਹ ਜਿਹੜੀ ਕਾਗਜ਼ ਆ ਉਹ ਜਿਹੜੇ ਰੱਦੀ ਹੋ ਜਾਣੇ ਆ ਜੇ ਇਸ ਕੋਰਸ ਨੂੰ ਜਿਹੜਾ ਮਾਨਤਾ ਨਹੀਂ ਬਹਾਲ ਹੁੰਦੀ। ਸਾਡੀ ਮੰਗ ਆ ਵੀ ਜਿੰਨਾ ਟਾਈਮ BSc agriculture ਦੀ ਪੜ੍ਹਾਈ ਦੀ ਦੁਬਾਰਾ ਮਾਨਤਾ ਬਹਾਲ ਨਹੀਂ ਹੁੰਦੀ, ਕੋਰਸ ਸਰਕਾਰੀ ਨਹੀਂ ਚੱਲਦਾ, ਸਾਰੀਆਂ ਡਿਮਾਂਡਾਂ ਜਿਹੜੀਆਂ ਸਰਕਾਰ ਪੂਰੀਆਂ ਨਹੀਂ ਕਰਦੀ ਕੋਰਸ ਚਲਾਉਣ ਲਈ, ਓਨਾ ਟਾਈਮ ਅਸੀਂ ਕੋਈ ਵੀ ਇੱਥੇ ਪ੍ਰਾਈਵੇਟ ਭਰਤੀ ਹੋਣ ਨਹੀਂ ਦੇਵਾਂਗੇ। ਖਾਸ ਕਰਕੇ HEIS ਦੇ ਅੰਡਰ ਕੋਈ ਭਰਤੀ ਨਹੀਂ ਹੋਣ ਦੇਵਾਂਗੇ।
ਪਿਛਲੇ ਦਿਨੀ ਐਮਐਲਏ ਤੁਸੀਂ ਅੱਗੇ ਵੀ ਧਰਨਾ ਲਗਾਇਆ ਸੀ, ਅੱਗੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਨੂੰ ਉਹ ਇੱਥੇ ਆ ਕੇ ਮਿਲਣਗੇ, ਤੇ ਕੀ ਉਹ ਉਸ ਤੋਂ ਬਾਅਦ ਮਿਲਿਆ ਕਿ ਤੁਹਾਨੂੰ ਕੀ ਤੁਹਾਨੂੰ ਵਿਸ਼ਵਾਸ ਦਿਵਾਇਆ?
ਸਾਨੂੰ ਉਸ ਦਿਨ ਉਹਨੇ ਜਿਹੜਾ ਭਰੋਸਾ ਦਿੱਤਾ ਸੀ ਕਿ 2 ਦਿਨਾਂ 'ਚ ਮਾਮਲਾ ਹੱਲ ਕਰ ਦਾਂਗੇ। ਹਫਤਾ ਹੋ ਗਿਆ, ਉਹਨਾਂ ਨੇ 2 ਦਿਨ ਨਹੀਂ ਪੂਰੇ ਹੋਏ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਸਰਕਾਰ, ਅਸੀਂ ਜਦੋਂ ਕਿਹਾ ਉਹਨਾਂ ਨੂੰ ਵੀ ਸਰਕਾਰੀ ਕਾਲਜ ਵਿੱਚ ਪ੍ਰਾਈਵੇਟ ਭਰਤੀਆਂ ਕਿਉਂ ਚਲਾਉਣਾ ਚਾਹੁੰਦੇ ਆ, ਪ੍ਰਾਈਵੇਟ ਕੋਰਸ ਕਿਉਂ ਚਲਾਉਣਾ ਚਾਹੁੰਦੇ ਆ, ਤਾਂ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਨਹੀਂ, ਸਰਕਾਰੀ ਰਹੂਗਾ ਕੋਰਸ। ਪਰ ਉਹ 2 ਦਿਨ ਦਾ ਸਮਾਂ ਵੀ ਲੰਘ ਗਿਆ। ਉਹ ਮੀਟਿੰਗਾਂ ਵੀ ਇਹਨਾਂ ਨੇ ਪਤਾ ਨਹੀਂ ਕੀ ਮੀਟਿੰਗਾਂ ਕਹਿੰਦੇ ਅਸੀਂ ਮੀਟਿੰਗਾਂ ਕਰ ਰਹੇ ਹਾਂ, ਮੀਟਿੰਗਾਂ ਕਰ ਰਹੇ ਹਾਂ, ਮੀਟਿੰਗਾਂ ਦਾ ਕੋਈ ਸਿੱਟਾ ਉਹ ਕੁਛ ਨਹੀਂ ਨਿਕਲਿਆ। ਪੂਰੀ ਜ਼ਿੰਮੇਵਾਰੀ ਕੋਰਸ ਦੀ ਜਿਹੜੀ ਉਹ ਪ੍ਰਿੰਸੀਪਲ ਤੇ ਇੱਥੋਂ ਦੇ ਪ੍ਰਸ਼ਾਸਨ ਤੇ ਸਿੱਟਤੀ ਕਾਲਜ ਤੇ ਵੀ ਚਲਾਉਣਾ ਤਾਂ ਇਹਨੂੰ ਚਲਾ ਲਓ, ਪ੍ਰਾਈਵੇਟ ਭਰਤੀਆਂ ਕਰ ਲਓ। ਉਹ ਸਾਰਾ ਕੁਝ ਜਿਹੜਾ ਸੈਲਫ ਫਾਈਨਾਂਸ ਦੇ ਅੰਡਰ ਹੋ ਰਿਹਾ ਕੰਮ।
ਕਾਲਜ ਦੀ ਪ੍ਰਿੰਸੀਪਲ ਵੱਲੋਂ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਗਿਆ?
ਕਾਲਜ ਦੇ ਪ੍ਰਿੰਸੀਪਲ ਇਹ ਕਹਿ ਰਹੇ ਕਿ ਸਾਡੇ ਹੱਥ 'ਚ ਕੁਛ ਨਹੀਂ ਹੈਗਾ, ਅਸੀਂ ਉਹ ਸਰਕਾਰ ਦੇ ਨੁਮਾਇੰਦੇ ਨੇ, ਜੋ ਸਰਕਾਰ ਦਾ ਹੁਕਮ ਆ ਉਹਨਾਂ ਨੇ ਉਹ ਪਾਲਣਾ ਕਰਨੀ ਹੈ। ਜੇ ਸੈਲਫ ਫਾਈਨਾਂਸ ਦਾ ਹੁਕਮ ਸਰਕਾਰ ਨੇ ਦਿੱਤਾ ਤਾਂ ਉਹਨਾਂ ਨੂੰ ਉਹ ਪਾਲਣਾ ਕਰਨੀ ਪੈ ਰਹੀ ਆ। ਤੇ ਨਾਲ ਦੀ ਨਾਲ ਇਹਨਾਂ ਨੇ ਸਰਕਾਰ ਨੇ ਇਹਨਾਂ ਨੂੰ ਕਿਹਾ, ਹੁਕਮ ਦਿੱਤਾ ਕਿ ਤੁਸੀਂ ਇੱਥੇ ਭਰਤੀਆਂ ਸ਼ੁਰੂ ਕਰੋ, ਉਹ ਹੁਕਮ ਮੰਨਦੇ ਹੋਏ ਉਹ ਭਰਤੀਆਂ ਕਰ ਰਹੇ ਆ। ਇਹ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਆ। ਸਰਕਾਰ ਜਿਹੜਾ ਉਹ ਭਰਤੀਆਂ ਨਹੀਂ ਕਰ ਰਹੀ, ਇਸ ਕਰਕੇ ਜਿਹੜੇ ਲੋਕ ਇੱਥੇ ਪ੍ਰੈਸ਼ਰ ਜਿਹੜਾ ਪ੍ਰਿੰਸੀਪਲ ਤੇ ਬਣਾਇਆ ਜਾ ਰਿਹਾ ਤੇ ਉਹ ਭਰਤੀਆਂ ਕਰ ਰਹੇ ਆ, ਉਹ ਸੈਲਫ ਫਾਈਨਾਂਸ ਦੇ ਅੰਡਰ ਕਰ ਰਹੇ ਆ।
ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹਿਣ ਵਾਲਾ ਤੁਹਾਡਾ?
ਜਿੰਨਾ ਟਾਈਮ BSc agriculture ਚੱਲਦੀ ਨਹੀਂ, ਅਸੀਂ ਇੱਥੇ ਨਾ ਤਾਂ ਕੋਈ ਪ੍ਰਾਈਵੇਟ ਭਰਤੀ ਹੋਣ ਦੇਵਾਂਗੇ, ਨਾ ਕੋਰਸ ਨੂੰ ਸੈਲਫ ਫਾਈਨਾਂਸ ਹੋਣ ਦੇਵਾਂਗੇ।
ਅੱਜ ਕੀ ਕਾਲਜ ਵੱਲੋਂ ਪ੍ਰੋਗਰਾਮ ਲਿਖਿਆ ਗਿਆ?
ਅੱਜ ਸੈਲਫ ਫਾਈਨਾਂਸ ਕੋਰਸ ਨੂੰ ਚਲਾਉਣ ਲਈ ਜਿਹੜੇ ਪ੍ਰਾਈਵੇਟ ਭਰਤੀਆਂ ਦੀ ਇੰਟਰਵਿਊ ਲਈ ਜਾ ਰਹੀ ਹੈ BSc agriculture ਦੇ ਪ੍ਰੋਫੈਸਰਾਂ ਵਾਸਤੇ। ਰਣਜੀਤ ਕੌਰ।
ਲੜਾਈ ਪ੍ਰਸ਼ਾਸਨ ਦੇ ਨਾਲ ਇਸ ਕਰਕੇ ਆ ਕਿ
ਅੱਜ ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅੱਜ ਅਸੀਂ ਪੰਜਾਬ ਸਰਕਾਰ ਦੀਆਂ ਬੁਰੀਆਂ ਨੀਤੀਆਂ ਦੇ ਖਿਲਾਫ ਇੱਥੇ ਧਰਨੇ ਤੇ ਬੈਠੇ ਹੋਏ ਹਾਂ ਪ੍ਰਿੰਸੀਪਲ ਆਫਿਸ ਦੇ ਸਾਹਮਣੇ।
ਚਲੋ ਜਿੰਨੀ ਤੁਸੀਂ ਧਰਨਾ ਕਹਿ ਸਕਦੇ ਸੀ, ਅਸੀਂ ਤੁਸੀਂ ਇਸ ਗੱਲ ਨੂੰ ਪ੍ਰੈਸ ਦੇ ਵਿੱਚ ਸਾਰੇ ਸਾਥੀ
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਐਗਰੀਕਲਚਰ ਦੇ ਸਟੂਡੈਂਟਸ ਆ ਔਰ ਉੱਥੇ ਬੰਦ ਹੋ ਗਈ ਸੀ। ਉਸ ਤੋਂ ਬਾਅਦ ਦੇਖੋ ਜੀ, ਬੱਚਾ ਐਗਰੀਕਲਚਰ ਇੱਥੇ ਕਾਹਤੋਂ ਕਰਨ ਆਉਂਦਾ?
ਐਮਐਲਏ ਇੱਥੇ ਆਉਂਦਾ, ਪ੍ਰਾਈਵੇਟ ਭਰਤੀ ਦਾ ਉਹਨਾਂ ਨੂੰ ਕਹਿ ਕੇ ਜਾਂਦਾ ਵੀ ਅੱਜ ਇਸ ਕਰਕੇ ਅਸੀਂ ਇਹ ਧਰਨਾ ਲਾਉਂਦੇ ਆ ਪੰਜਾਬ ਪ੍ਰਸ਼ਾਸਨ ਦੇ ਆਸ ਆ ਕਿ ਜੇਕਰ ਅਸੀਂ ਵਿਦਿਆਰਥੀਆਂ ਦੇ ਹੋਰ ਮਸਲੇ ਲੜਦੇ ਆ ਤਾਂ ਸਾਡੀ ਇਹ ਜ਼ਿੰਮੇਵਾਰੀ ਹੈ ਕਿ ਬੀਐਸਸੀ ਐਗਰੀਕਲਚਰ ਨੂੰ ਵੀ ਕਿਸੇ ਵੀ ਹਾਲ ਦੇ ਵਿੱਚ ਜਿਹੜਾ ਉਹ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ।
ਕਿਉਂਕਿ ਇਹ ਸਰਕਾਰੀ ਕਾਲਜ ਹੈ ਔਰ ਸਰਕਾਰੀ ਕਾਲਜਾਂ ਦੀ ਇੱਕ ਫੀਸ, ਉਹਨਾਂ ਦਾ ਮੇਨ ਜੋ ਹੈ, ਉਹਨਾਂ ਦਾ ਮੋਟਿਵ ਹੁੰਦਾ ਹੈ ਕਿ ਇੱਥੇ ਫੀਸ ਘੱਟ ਹੋਏਗੀ। ਪਰ ਜੇ ਪੰਜਾਬ ਸਰਕਾਰ ਅੱਜ ਦੇ ਟਾਈਮ 'ਚ ਚਾਹੁੰਦੀ ਹੈ ਕਿ ਅਸੀਂ ਇਹਨਾਂ ਨੂੰ ਚਲਾਉਣਾ ਹੀ ਨਹੀਂ ਚਾਹੁੰਦੇ, ਪੰਜਾਬ ਸਰਕਾਰ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰ ਰਹੀ ਹੈ।
ਜਿੰਨਾ ਟਾਈਮ ਸਾਨੂੰ ਇਹ ਵਿਸ਼ਵਾਸ ਨਹੀਂ ਦਵਾਇਆ ਜਾਂਦਾ ਕਿ ਇਹ ਭਰਤੀ ਨੂੰ ਜਿਹੜਾ ਉਹ ਇੱਕ ਬੀਐਸਸੀ ਐਗਰੀਕਲਚਰ ਦੇ ਕੋਰਸ ਨੂੰ ਤਰੀਕੇ ਨਾਲ ਚਲਾਉਣਗੇ, ਓਨਾ ਟਾਈਮ ਸਾਡਾ ਧਰਨਾ ਜਿਹੜਾ ਉਹ ਜਾਰੀ ਰਹੂਗਾ, ਜਾਰੀ ਰੱਖਾਂਗੇ।
ਇਹਨਾਂ ਦਾ ਮੋਟਿਵ ਇਹ ਨਹੀਂ ਕਿ ਅਸੀਂ ਐਜੂਕੇਸ਼ਨ ਦੇਣੀ ਹੈ, ਜਿਹੜੇ ਨਾਅਰੇ ਤੇ ਇਹ ਆਏ ਆ। ਇਹਨਾਂ ਦਾ ਮੋਟਿਵ ਹੈ ਅਸੀਂ ਪੈਸਾ ਇਕੱਠਾ ਕਰਨਾ, ਅਸੀਂ ਖਾਣਾ ਹੈ। ਉਸ ਦੇ ਇਹਨਾਂ ਦੀ ਉਸ ਨੀਤੀ ਦੇ ਤਹਿਤ ਇਹ ਅੱਜ ਸਾਡਾ ਕੋਰਸ ਸੈਲਫ ਫਾਈਨਾਂਸ ਕਰ ਰਹੇ ਆ, ਜਿਹਦੇ ਵਿੱਚ ਕਿ ਸਾਡੀਆਂ ਫੀਸਾਂ ਇੰਨੀਆਂ ਜ਼ਿਆਦਾ ਹਾਈ ਜਾ ਰਹੀਆਂ ਕਿ ਕੋਈ ਵੀ ਨਹੀਂ ਭਰ ਸਕਦਾ, ਆਸਾਨੀ ਨਾਲ ਭਰਨਾ ਉਹਨਾਂ ਨੂੰ ਬਹੁਤ ਔਖਾ।
ਲਗਾਤਾਰ ਪ੍ਰਦਰਸ਼ਨ ਜਿਹੜਾ ਉਹ ਅੱਗੇ ਵਧੂਗਾ, ਕਿਉਂਕਿ ਜੇਕਰ ਸਾਡਾ ਧਰਨਾ
ਜੇ ਸਰਕਾਰ ਇਹੀ ਚਾਹੁੰਦੀ ਸੀ ਕਿ ਅਸੀਂ ਪੈਸਾ ਹੀ ਇਕੱਠਾ ਕਰਨਾ, ਉਹ ਵੀ ਐਜੂਕੇਸ਼ਨ ਸੈਕਟਰ ਤੋਂ, ਸਰਕਾਰ ਆਈ ਕਿਉਂ? ਐਜੂਕੇਸ਼ਨ ਦਾ ਨਾਅਰਾ ਲੈ ਕੇ ਕਿਉਂ ਆਈ? ਅਸੀਂ ਉਹਨਾਂ ਘਰਾਂ ਚੋਂ ਆਉਂਦੇ ਆ ਇੱਥੇ ਲਗਭਗ ਬੱਚੇ ਜਿਹੜੇ ਫੀਸਾਂ ਨਹੀਂ ਭਰ ਸਕਦੇ। ਸਰਕਾਰ ਕਿਉਂ ਚਾਹੁੰਦੀ ਹੈ ਕਿ ਬੱਚੇ ਨਾ ਪੜ੍ਹਨ, ਬੱਚੇ ਨਾ ਉਹ ਚੀਜ਼ਾਂ ਕਰ ਸਕਣ ਪੜ੍ਹ ਕੇ ਜੋ ਅਸੀਂ ਚਾਹੁੰਦੇ ਹਾਂ, ਸਾਡੇ ਖਿਲਾਫ ਨੇ।
ਦੇਖੋ ਬਾਈ ਜੀ, ਸਾਹਿਬ ਕਹਿਣਾ ਆਉਣਾ ਚਾਹੁੰਦਾ ਤੇ ਇਸ ਕਰਕੇ ਪੰਜਾਬ ਸਰਕਾਰ ਨੇ ਜੋ ਕਿਹਾ ਉਹਦੇ ਤੇ 1% ਵੀ ਪੂਰਾ ਨਹੀਂ ਉਤਰੀ ਪੰਜਾਬ ਸਰਕਾਰ।
ਸਰਕਾਰ ਇਹਨਾਂ ਆਪਦੀਆਂ ਨੀਤੀਆਂ ਦੇ ਤਹਿਤ ਅੱਜ ਸਾਡਾ ਕੋਰਸ ਸੈਲਫ ਫਾਈਨਾਂਸ ਕਰਕੇ, ਫੀਸਾਂ ਇਕੱਠੀਆਂ ਕਰਕੇ ਚਲਾਉਣ ਲਈ ਕਹਿ ਰਹੀ ਹੈ।
ਉਹ ਕਹਿੰਦਾ ਵੀ ਐਜੂਕੇਸ਼ਨ ਦੇ ਵਿੱਚ ਕ੍ਰਾਂਤੀ ਲਿਆਵਾਂਗੇ, ਕ੍ਰਾਂਤੀ ਤੁਹਾਡੇ ਸਾਹਮਣੇ ਆ।
ਔਰ ਹੋਰ ਵੀ ਤੁਹਾਨੂੰ ਪਤਾ ਪਿਛਲੇ ਦਿਨੀ ਜੋ ਖਬਰ ਚੱਲ ਰਹੀ ਹੈ, 8 ਕਾਲਜ ਹੋਰ ਵੀ ਪ੍ਰਾਈਵੇਟ ਕਰਤੇ ਇਹਨਾਂ ਨੇ, ਉਹਨਾਂ ਦੇ ਵਿੱਚ 8 ਕਾਲਜ ਆ।
ਮੈਂ ਤੁਸੀਂ ਆਪਣੀ ਐਜੂਕੇਸ਼ਨ ਦੇ ਵਿੱਚ ਲਗਾਏ ਆ, ਐਮਐਲਏ ਉਹ ਕੰਮ ਦਾ ਉਹਦੇ ਕੋਈ ਖਿਲਾਰੇ ਦੇ ਕੇ ਵਿਦਿਆਰਥੀ ਜਿਹੜੇ ਉਹਨਾਂ ਦਾ ਇਹੀ ਚੀਜ਼ਾਂ ਕਰਕੇ ਅਸੀਂ ਤਾਂ ਇਹ ਸਮਝਦੇ ਆ ਕਿ ਜੇਕਰ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਂਦੀ ਆ, ਤਾਂ ਸਰਕਾਰੀ ਕਾਲਜਾਂ ਦੇ ਵੱਲ ਧਿਆਨ ਦੇਵੇ, ਸਰਕਾਰੀ ਸਕੂਲਾਂ ਦੇ ਵੱਲ ਧਿਆਨ ਦੇਵੇ, ਸਰਕਾਰੀ ਯੂਨੀਵਰਸਿਟੀਆਂ ਦੇ ਵੱਲ ਧਿਆਨ ਦੇਵੇ, ਨਾ ਕਿ ਪ੍ਰਾਈਵੇਟ ਬੰਦਿਆਂ ਨੂੰ ਜਿਹੜਾ ਉਹ ਲਾਹਾ ਬਣਾਇਆ ਜਾਵੇ।
ਤਾਂ ਸਰਕਾਰ ਕੀ ਚਾਹੁੰਦੀ ਆ? ਸਰਕਾਰ ਇਹਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਪੈਸਾ ਇਕੱਠਾ ਕਰਨਾ। ਬੰਦੇ ਨੂੰ ਆਪਦਾ ਨਾਰਾ, ਆਪਦਾ ਸਟੈਂਡ ਰੱਖਣਾ ਚਾਹੀਦਾ। ਪੰਜਾਬ ਸਰਕਾਰ ਜਿਸ ਚੀਜ਼ ਤੇ ਆਈ ਆ, ਉਹ ਉੱਥੇ ਟਿਕੇ। ਐਜੂਕੇਸ਼ਨ ਦਾ ਨਾਰਾ, ਹੈਲਥ ਦਾ ਨਾਰਾ ਲਾ ਕੇ ਆਈ ਹੈ। ਨਾ ਅੱਜ ਦੇ ਟਾਈਮ 'ਚ ਹੈਲਥ ਇੱਥੇ ਅੱਗੇ ਵਧ ਰਹੀ ਹੈ, ਨਾ ਐਜੂਕੇਸ਼ਨ। ਕਿਉਂ? ਸਰਕਾਰ ਲਈ ਇਹ ਸਭ ਤੋਂ ਵੱਡਾ ਕੁਐਸਚਨ ਔਰ ਸਰਕਾਰ ਉਹਦਾ ਆਨਸਰ ਦੇਣ 'ਚ ਨਾਕਾਮ ਆ।
ਅਸੀਂ ਨੈਸ਼ਨਲ ਯੂਨੀਵਰਸਿਟੀ ਦੇ ਤੁਸੀਂ ਬੈਠੇ ਹੋ ਸਾਰੇ, ਜਿਨ੍ਹਾਂ ਦੀ ਇਹ ਯੂਨੀਵਰਸਿਟੀ ਆ, ਤੁਸੀਂ ਉਹਨਾਂ ਨੂੰ ਰਾਜ ਸਭਾ ਦੇ ਮੈਂਬਰ ਬਣਾ ਰਹੇ ਹੋ, ਫਿਰ ਤੁਸੀਂ ਕਿਵੇਂ ਜਿਹੜਾ ਸਰਕਾਰੀ ਕਾਲਜਾਂ ਨੂੰ ਬਚਾਓਗੇ?
ਸਰਕਾਰ ਨੂੰ ਸਾਡੇ ਫੰਡਾਂ ਲਈ ਕਿਹਾ ਗਿਆ ਸੀ, ਕਿਉਂਕਿ ਇੱਥੇ ਲੈਬ ਵਗੈਰਾ ਨਹੀਂ ਹੈ। ਸਰਕਾਰ ਨੇ ਲੈਬ ਵਾਰੀ ਸਭ ਕੁਝ ਕਲੀਅਰ ਸੀ, ਮੈਪ ਵਗੈਰਾ ਜਾ ਚੁੱਕੇ ਸੀ, ਸੀਐਮ ਆਫਿਸ ਗਏ, ਉਹਦੇ ਰਿਟਰਨ 'ਚ ਸੈਲਫ ਫਾਈਨਾਂਸ ਦੀ ਲੈਟਰ ਆਈ ਹੈ ਕਿ ਤੁਸੀਂ ਸੈਲਫ ਫਾਈਨਾਂਸ ਕਰੋ।
ਪ੍ਰਾਈਵੇਟ ਬੰਦਿਆਂ ਨੂੰ ਤੁਸੀਂ ਆਪਦੇ ਲਾਰਾ ਬਿਠਾ ਰਹੇ ਆ। ਅਸੀਂ ਸਮਝਦੇ ਹਾਂ ਕਿ ਸਰਕਾਰ ਦਾ ਸਰਕਾਰੀ ਕਾਲਜਾਂ ਦੇ ਵੱਲ ਕੋਈ ਧਿਆਨ ਨਹੀਂ।
ਅਸੀਂ ਸੈਲਫ ਫਾਈਨਾਂਸ ਕਿਉਂ ਕਰੀਏ?
ਅਸੀਂ ਇਹ ਲੜਾਈ ਆਪ ਲੜਾਂਗੇ ਔਰ ਪੰਜਾਬ ਪ੍ਰਸ਼ਾਸਨ ਦੇ ਨਾਲ ਆਸ ਆ ਇਹ ਕਿ ਜਿਹੜੇ ਮਸਲੇ ਨੂੰ ਤੁਸੀਂ ਹੱਥ ਪਾਇਆ, ਉਹ ਮਸਲਾ ਜਿਹੜਾ ਉਹ ਸਿਰੇ ਲਾ ਕੇ ਛੱਡਾਂਗੇ ਔਰ ਓਨਾ ਟਾਈਮ ਅਸੀਂ ਇਹ ਪ੍ਰਦਰਸ਼ਨ ਆਪਦਾ ਜਿਹੜਾ ਪ੍ਰਬੰਧਕ ਕਮੈਂਟ ਜਿਹੜਾ
ਬੱਚਾ ਸਰਕਾਰੀ ਕਾਲਜਾਂ ਦੀ ਇੱਕ ਉਮੀਦ ਹੁੰਦੀ ਹੈ ਬੱਚੇ ਦੀ ਸਰਕਾਰੀ ਕਾਲਜ ਕਿ ਨਹੀਂ, ਜੇ ਮੈਂ ਨਹੀਂ ਕਿਤੇ ਪੜ੍ਹ ਸਕਦਾ, ਇੱਕ ਅੱਛੀ ਐਜੂਕੇਸ਼ਨ ਮੈਂ ਕਿਸੇ ਪ੍ਰਾਈਵੇਟ ਕਾਲਜ ਤੋਂ ਨਹੀਂ ਲੈ ਸਕਦਾ, ਤਾਂ ਮੈਂ ਸਰਕਾਰੀ ਕਾਲਜਾਂ ਤੋਂ ਲਊਂਗਾ। ਪਰ ਸਰਕਾਰ ਅੱਜ ਦੇ ਟਾਈਮ 'ਚ ਉਹ ਵੀ ਨਹੀਂ ਬਹਾਲ ਕਰਨਾ ਚਾਹੁੰਦੀ, ਉਹ ਭੱਠਾ ਬਿਠਾਉਣਾ ਚਾਹੁੰਦੀ ਆ। ਸਰਕਾਰ ਨੂੰ ਸਾਡਾ ਕੁਐਸਚਨ ਆ, ਕਿਉਂ ਕਰਨਾ ਚਾਹੁੰਦੀ ਆ?
ਬਿਲਕੁਲ ਐਮਐਲਏ ਸਾਹਿਬ ਵੀਡੀਓ ਦੇ ਵਿੱਚ ਇਹ ਮੰਨੇ ਨਾ ਕਿ ਸਰਕਾਰੀ ਕਾਲਜ ਸਰਕਾਰੀ ਭਰਤੀ ਕਰਾਵਾਂਗੇ, ਪਰ ਇੱਥੇ ਗੱਲ ਕੁਝ ਹੋਰ ਹੋਈ।
ਜੇ ਉਹ ਐਜੂਕੇਸ਼ਨ ਦਾ ਨਾਰਾ ਲੈ ਕੇ ਆਈ ਹੈ ਤਾਂ ਐਜੂਕੇਸ਼ਨ ਦੇ ਨਾਰੇ ਤੇ ਖੜੇ, ਪਰ ਉਹ ਅੱਜ ਨਹੀਂ ਖੜ ਰਹੀ।
ਆ ਕੇ ਚੁੱਪ ਕਰਕੇ ਇਹ ਤਾਂ ਕਹੇ ਕਿ ਤੁਸੀਂ ਪ੍ਰਾਈਵੇਟ ਭਰਤੀ ਕਰ ਲਓ, ਉੱਥੇ ਵੀ
ਕਿੰਨੇ ਸਟੂਡੈਂਟ ਇੱਥੇ Faridkot Barjindera college?
ਇੱਥੇ ਸੀਟਾਂ 60 ਨੇ ਜੀ ਫਿਲਹਾਲ।
ਜਦੋਂ ਅਸੀਂ ਕਿਹਾ ਵੀ ਸਰਕਾਰੀ ਕਾਲਜ, ਕਹਿੰਦੇ ਹਾਂ ਹਾਂ ਕੋਈ ਗੱਲ ਨਹੀਂ, ਸਰਕਾਰੀ ਭਰਤੀ ਹੋਊਗੀ।
ਅਸੀਂ ਐਗਰੀਕਲਚਰ ਦੇ 50 ਕੁ ਸਟੂਡੈਂਟਸ ਹੈਗੇ ਆ।
ਤੇ ਅੱਜ ਉਹਨਾਂ ਦੀ ਦੇਖ ਰੇਖ ਦੇ
ਕਾਲਜ ਦੇ ਵਿੱਚ ਕੋਈ ਫੀਸਾਂ ਨੂੰ ਲੈ ਕੇ ਵੀ ਵਾਧਾ ਕੀਤਾ ਗਿਆ ਸੀ?
ਹਾਂਜੀ, ਮਤਲਬ ਫੀਸਾਂ ਨੂੰ ਲੈ ਕੇ ਵਾਧਾ ਤਾਂ ਆਪਣੇ ਆਪ ਹੀ ਹੋਏਗਾ ਨਾ ਜੀ, ਕਿਉਂਕਿ ਉਹ ਸੈਲਫ ਫਾਈਨਾਂਸ ਕਰਨ ਲਈ ਕਹਿ ਰਹੇ ਆ।
ਵਿੱਚ ਜਿਹੜਾ ਕਾਲਜ ਪ੍ਰਾਈਵੇਟ ਭਰਤੀ ਤੇ ਸੁੱਤੇ ਪਏ ਐਮਐਲਏ ਸਾਹਿਬ, ਉਹਨਾਂ ਨੂੰ ਦੇਣਾ ਨਹੀਂ ਹੁਣ ਦੋਨੇ ਕਹਿੰਦਾ ਸਿੱਖਿਆ ਕ੍ਰਾਂਤੀ ਦਾ ਨਾਅਰਾ ਲਾਉਣ ਵਾਲਿਆਂ ਦਾ ਮੂੰਹ ਦੱਸੇ ਇੱਕ ਵਾਰੀ ਵੀ ਸਰਕਾਰੀ ਕਾਲਜ ਦੇ ਵੱਲ ਧਿਆਨ ਦਿੱਤਾ ਹੋਵੇ।
ਸੈਲਫ ਫਾਈਨਾਂਸ ਦਾ ਮਤਲਬ ਸਾਰੇ ਸੋਰਸ ਆਪੇ, ਤੇ ਜੇ ਕਾਲਜ ਵੀ ਸਾਡੇ ਤੋਂ ਹੀ ਸੋਰਸ ਕਲੈਕਟ ਕਰੇਗਾ, ਸਾਡੀਆਂ ਹੀ ਫੀਸਸ ਵਧਣਗੀਆਂ, ਕਿਉਂਕਿ ਸਰਕਾਰ ਤਾਂ ਫੰਡ ਦੇਣ ਤੋਂ ਮਨਾ ਕਰ ਰਹੀ ਹੈ।
ਸਿਰਫ ਪ੍ਰਾਈਵੇਟ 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 ਸਰਕਾਰ ਜਿਹੜਾ ਉਹ ਲਾਹਾ ਦੇਣ ਦੇ ਵਿੱਚ
ਕੀ ਨਾਮ ਹੈ ਤੁਹਾਡਾ?
ਸਿਮਰਨ।
ਸਰਕਾਰ ਲੱਗੀ ਹੋਈ ਆ।
ਕੀ ਸਰ, ਮਾਮਲਾ?
ਸਰ, ਮਾਮਲਾ ਇਸ ਤਰੀਕੇ ਹੈ ਵੀ BSc agriculture ਹੈ ਜਿਹੜੀ, ਉਹ ਲਾਸਟ ਈਅਰ ਸ਼ੁਰੂ ਹੋਈ ਸੀ ਤੇ ਉਹਦੇ ਵਿੱਚ ਬੱਚੇ ਕੁਛ ਐਡਮਿਟ ਹੋਏ ਸੀ। ਸਰਕਾਰ ਨੇ ਜਿਹੜਾ ਹੈ ਕੁਛ ਟਾਈਮ ਦਿੱਤਾ ਸੀ ਸ਼ਰਤਾਂ ਪੂਰੀਆਂ ਕਰਨ ਦੇ ਲਈ, ਤੇ ਉਹ ਜਿਹੜੀਆਂ ਸ਼ਰਤਾਂ ਉਸ ਤੋਂ ਬਾਅਦ ਹੈ ਉਹਨਾਂ ਦੀ ਮਾਨਤਾ ਰੱਦ ਹੋ ਗਈ ਸੀ, ਪਬਲਿਕ ਨੋਟਿਸ ਵੀ ਆ ਗਿਆ, ਤੇ ਹੁਣ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਨਵੀਆਂ ਆਈਆਂ ਨੇ ਟੀਚਰ ਭਰਤੀ ਕਰਨ ਵਾਸਤੇ, ਉਹ ਅਸੀਂ ਉਹਨਾਂ ਹਦਾਇਤਾਂ ਮੁਤਾਬਕ ਕੰਮ ਕਰ ਰਹੇ ਹਾਂ ਤੇ ਹੋਪਫੁਲੀ ਅਸੀਂ ਜਲਦੀ ਸ਼ੁਰੂ ਕਰਾਂਗੇ।
ਸਰ, ਵਿਦਿਆਰਥੀਆਂ ਨੇ ਕਿਹਾ ਵੀ ਅਸੀਂ ਭਰਤੀ ਨਹੀਂ ਹੋਣ ਦੇਵਾਂਗੇ, ਜੋ ਪਹਿਲਾਂ ਵਾਲਾ ਸ਼ਡਿਊਲ ਚੱਲ ਰਿਹਾ ਸੀ ਉਸ ਨੂੰ ਕੰਟੀਨਿਊ ਰੱਖਿਆ ਜਾਵੇ।
ਦੇਖੋ, ਅਸੀਂ ਤਾਂ ਹੁਣ ਹਦਾਇਤ ਸਰਕਾਰ ਦੇ ਮੁਤਾਬਕ ਹੀ ਕੰਮ ਕਰਨਾ ਹੈ, ਜੋ ਸਾਨੂੰ ਚਿੱਠੀ ਆਈ ਹੈ ਉਹਦੇ ਮੁਤਾਬਕ ਅਸੀਂ ਕੰਮ ਕਰਨਾ।
ਸੋ ਵੈਸੇ ਜੋ ਲੈਟਰ ਆਈ ਉਹਦੇ ਵਿੱਚ ਕੀ ਲਿਖਿਆ ਗਿਆ ਸਰ?
ਸਰ, ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜੇ BSc 1 ਤੇ 2 ਦਾ ਜਿਹੜਾ ਵਰਕਲੋਡ ਕੈਲਕੂਲੇਟ ਕਰਕੇ ਉਹਦੇ ਟੀਚਰ ਅਪੁਆਇੰਟ ਕਰੋ।